ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਪੁਹਪ ਮਤ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ। ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭ੍ਰਮ ਕੀ ਕਾਈ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ।
ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭ੍ਰਮ ਕੀ ਕਾਈ। ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨਾਂ ਦੀ ਪਾਵਨ ਅਤੇ ਪਵਿੱਤਰ ਮੁਬਾਰਕ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਜਿਸ ਪਾਵਨ ਪਵਿੱਤਰ ਸ਼ਬਦ ਦਾ ਪਾਠ ਹੁਣੇ ਆਪਾਂ ਸਰਵਣ ਕੀਤਾ ਹੈ, ਇਹ ਪਾਵਨ ਸ਼ਬਦ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤਿੰਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਧਨਾਸਰੀ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 684 ਉੱਪਰ ਸੁਭਾਇਮਾਨ ਹੈ। ਸਤਿਗੁਰਾਂ ਦੇ ਇਹਨਾਂ ਪਾਵਨ ਬਚਨਾਂ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰੂ ਘਰ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਇੱਕੇ ਵਾਰ ਕਹਿਣ ਤੇ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਇਸ ਪਾਵਨ ਸ਼ਬਦ ਦੇ ਨਾਲ ਨਾਲ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਵੀ ਵਿਚਾਰ ਕਰਾਂਗੇ। ਸਤਿਗੁਰੂ ਜੀ ਰਹਾਉ ਵਾਲੇ ਬੰਦ ਵਿੱਚ ਬੜੀ ਪਿਆਰੀ ਵਿਚਾਰ ਸਾਡੀ ਝੋਲੀ ਅੰਦਰ ਪਾਉਂਦੇ ਨੇ। ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਕਾਹੇ ਰੇ ਬਨ ਖੋਜਣ ਜਾਏ। ਬਨ ਦਾ ਮੀਨਿੰਗ ਹੈ ਜੰਗਲ। ਕਾਹੇ ਕਾਹੇ ਰੇ, ਹੇ ਭਲਿਆ, ਤੂੰ ਕਾਹਦੇ ਵਾਸਤੇ ਜੰਗਲਾਂ 'ਚ ਰੱਬ ਨੂੰ ਲੱਭਣ ਦੇ ਲਈ ਜਾਂਦਾ? ਜੰਗਲਾਂ 'ਚ ਲੱਭਣ ਦਾ ਤੇ ਤਾਂ ਫਾਇਦਾ ਹੋਏ ਜੇ ਰੱਬ ਜੰਗਲਾਂ 'ਚ ਬੈਠਾ ਹੋਵੇ। ਉਹ ਤੇ ਹਰ ਥਾਂ ਤੇ ਵਸਿਆ ਹੋਇਆ। ਊਹਾਂ ਤੋ ਜਾਈਏ ਜੋ ਈਹਾਂ ਨਾ ਹੋਏ। ਦੂਜੇ ਥਾਂ ਤੇ ਜਾਣ ਦਾ ਤਾਂ ਫਾਇਦਾ, ਰੱਬ ਨੂੰ ਲੱਭਣ ਦਾ ਤਾਂ ਫਾਇਦਾ ਦੂਜੇ ਥਾਂ ਤੇ ਜੇ ਰੱਬ ਇੱਥੇ ਨਾ ਹੋਵੇ। ਭਾਗਾਂ ਵਾਲਿਓ, ਜੇ ਸਾਡੇ ਪਿੰਡ ਦੇ ਵਿੱਚ ਕੋਈ ਐਸੀ ਦੁਕਾਨ ਹੋਵੇ ਜਿੱਥੋਂ ਹਰ ਇੱਕ ਚੀਜ਼ ਮਿਲ ਜਾਂਦੀ ਹੈ ਤੇ ਬੰਦਾ ਬਾਹਰ ਸ਼ਹਿਰਾਂ 'ਚ ਕਿਉਂ ਸਮਾਨ ਖਰੀਦਣ ਦੇ ਲਈ ਜਾਵੇ? ਇਹ ਸਵਾਲ ਪੈਦਾ ਹੁੰਦਾ ਹੈ। ਇਹਦਾ ਤਾਂ ਮੀਨਿੰਗ ਹੈ ਘਰ ਦੀ ਦੁਕਾਨ ਛੱਡ ਕੇ ਫਿਰ ਬਾਹਰ ਜਾ ਰਿਹਾ ਹੈ। ਤੇ ਜੇ ਘਰ ਦੇ ਵਿੱਚ, ਪਿੰਡ ਦੇ ਵਿੱਚ ਦੁਕਾਨ ਨਹੀਂ ਹੈ ਤੇ ਫਿਰ ਬਾਹਰ ਜਾਣ ਦਾ ਸਵਾਲ ਬਣਦਾ ਹੈ, ਕਿਉਂਕਿ ਇੱਥੋਂ ਚੀਜ਼ ਨਹੀਂ ਮਿਲਦੀ। ਸਤਿਗੁਰ ਕਹਿੰਦੇ, ਕਾਹੇ ਰੇ ਬਨ ਖੋਜਣ ਜਾਈ। ਕਾਹਦੇ ਵਾਸਤੇ ਜਾ ਰਹੇ ਆ? ਪਹਿਲਾਂ ਜੰਗਲਾਂ 'ਚ ਜਾਇਆ ਜਾਂਦਾ ਸੀ, ਅੱਜ ਪਤਾ ਕਿੱਥੇ ਜਾਇਆ ਜਾਂਦਾ? ਅੱਜ ਭੋਰਿਆਂ ਦੇ ਵਿੱਚ।
ਭੋਰਿਆਂ 'ਚ। ਸੱਚਾਈ ਹੈ, ਅੱਜ ਭੋਰਿਆਂ 'ਚ ਲੱਭਿਆ ਜਾ ਰਿਹਾ ਰੱਬ ਨੂੰ, ਭੋਰਿਆਂ 'ਚ ਬਹਿ ਕੇ। ਇਹਨਾਂ ਨੇ ਆਪ ਤੇ ਲੱਭਣਾ ਸੀ, ਇਹਨਾਂ ਨੇ ਮਾਲਕ ਨੂੰ ਵੀ ਨਹੀਂ ਬਖਸ਼ਿਆ। ਸਾਡੀਆਂ ਤਵਾਰੀਖਾਂ ਗੰਦਲੀਆਂ ਕਰ ਦਿੱਤੀਆਂ, ਰਲ ਗੱਡ ਕਰ ਦਿੱਤੀਆਂ। ਜਿਸ ਸਤਿਗੁਰ ਦਾ ਕੱਲ੍ਹ ਨੂੰ ਸ਼ਹੀਦੀ ਦਿਹਾੜਾ ਹੈ, ਉਸ ਸੰਬੰਧ ਦੇ ਵਿੱਚ ਆਪਾਂ ਵਿਚਾਰ ਕਰਾਂਗੇ। ਉਹ ਮਹਾਨ ਸ਼ਹੀਦ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦੀ ਲਸਾਨੀ ਕੁਰਬਾਨੀ ਹੈ, ਜਿਨ੍ਹਾਂ ਨੇ ਜ਼ੁਲਮ ਦੇ ਵਿਰੁੱਧ ਆਪਣੀ ਕੁਰਬਾਨੀ ਦਿੱਤੀ, ਜ਼ੁਲਮ ਦੇ ਵਿਰੁੱਧ। ਹੁਣ ਉਹਨਾਂ ਦੇ ਨਾਂ ਤੇ ਵੀ ਭਾਗਾਂ ਵਾਲਿਓ, ਤੁਹਾਡੇ ਵਿੱਚੋਂ ਬਾਬਾ ਬਕਾਲਾ ਸਾਹਿਬ ਬਹੁਤ ਜਾਣੇ ਗਏ ਹੋਣਗੇ। ਉੱਥੇ ਭੋਰਾ ਬਣਾਇਆ ਹੋਇਆ ਜਿੱਥੇ ਸਤਿਗੁਰੂ ਤਪ ਕਰਦੇ ਹੁੰਦੇ ਸਨ। ਇਹ ਕਿਹਾ ਜਾਂਦਾ ਹੈ ਤਪ ਕਰਦੇ ਸਨ 26 ਸਾਲ 9 ਮਹੀਨੇ ਤੇ 13 ਦਿਨ ਕਹਿੰਦੇ ਤਪ ਕੀਤਾ ਗੁਰੂ ਸਾਹਿਬ ਨੇ। ਭਾਗਾਂ ਵਾਲਿਓ, ਇਹ ਹੁਣ ਵਿਚਾਰ ਆਪਾਂ ਕਰਾਂਗੇ ਕਿ ਸਤਿਗੁਰੂ ਵਾਕਿਆ ਹੀ ਤਪ ਕਰਦੇ ਸਨ, ਉਹਨਾਂ ਨੇ ਕਿਹੜਾ ਤਪ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਕਰਤਾਰਪੁਰ ਦੀ ਜੰਗ ਦੇ ਵਿੱਚ ਆਪਣੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਤੇਗ ਦੇ ਜੌਹਰ ਦਿਖਾਏ, ਤੇਗ ਦੇ ਧਨੀ ਸਨ, ਇਸੇ ਕਰਕੇ ਉਹਨਾਂ ਦਾ ਨਾਮ ਤੇਗ ਬਹਾਦਰ ਪਿਆ। ਪਹਿਲਾ ਨਾਮ ਤਿਆਗਮਲ ਸੀ। ਤੇਗ ਦੇ ਜੌਹਰ ਦਿਖਾਉਣ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਨਾਮ ਤੇਗ ਬਹਾਦਰ ਪਿਆ, ਤੇਗ ਦੇ ਧਨੀ ਪਾ ਦਿੱਤਾ ਸਤਿਗੁਰਾਂ ਨੇ। ਭਾਗਾਂ ਵਾਲਿਓ, ਤਵਾਰੀਖਾਂ ਦੇ ਪੰਨੇ ਗਵਾਹ ਨੇ। 10 ਗੁਰੂਆਂ ਦੇ ਵਿੱਚੋਂ ਸਭ ਤੋਂ ਵੱਧ ਪ੍ਰਚਾਰ ਫੇਰੀਆਂ ਕੀਤੀਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਸਭ ਤੋਂ ਵੱਧ ਪ੍ਰਚਾਰ ਫੇਰੀਆਂ। ਤੇ ਦੂਜੇ ਨੰਬਰ ਤੇ ਜੇ ਕਿਸੇ ਗੁਰੂ ਨੇ ਪ੍ਰਚਾਰ ਫੇਰੀਆਂ ਵੱਧ ਕੀਤੀਆਂ ਨੇ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਬਾਅਦ ਵਿੱਚ ਸਭ ਤੋਂ ਵੱਧ ਪ੍ਰਚਾਰ ਫੇਰੀਆਂ ਕੀਤੀਆਂ। ਪਰ ਅਸੀਂ ਰੋਲ ਛੱਡਿਆ ਆਪਣੇ ਵਿਰਸੇ ਨੂੰ, ਆਪਣੇ ਇਤਿਹਾਸ ਨੂੰ ਰੋਲ ਛੱਡਿਆ। ਜਦੋਂ ਮਹੰਤਾਂ ਦਾ ਕਬਜ਼ਾ ਸੀ ਜਾਂ ਸਿੱਖ ਜੰਗਲਾਂ 'ਚ ਰਹਿੰਦੇ ਸਨ, ਉਦੋਂ ਸਿੱਖਾਂ ਦੇ ਇਤਿਹਾਸਾਂ 'ਚ ਰਲਗੱਡ ਕਰ ਦਿੱਤੀ ਗਈ, ਗੁਰਦੁਆਰਿਆਂ 'ਚ ਰਲਗੱਡ ਕਰ ਦਿੱਤੀ ਗਈ, ਐਸੇ ਅਸਥਾਨ ਬਣਾ ਦਿੱਤੇ ਗਏ ਜਿਨ੍ਹਾਂ ਦਾ ਵਜੂਦ ਹੀ ਕੋਈ ਨਹੀਂ ਸੀ, ਜਦੋਂ ਮਹੰਤਾਂ ਦਾ ਕਬਜ਼ਾ ਹੋ ਗਿਆ ਸੀ ਗੁਰਦੁਆਰਿਆਂ ਤੇ। ਖੈਰ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦੀਆਂ 3 ਗ੍ਰਿਫਤਾਰੀਆਂ ਹੁੰਦੀਆਂ ਨੇ, 3। ਸਭ ਤੋਂ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ 8 ਤਰੀਕ 11ਵਾਂ ਮਹੀਨਾ 1665 ਨੂੰ। ਇਹ ਗ੍ਰਿਫਤਾਰੀ ਹੁੰਦੀ ਹੈ ਹਰਿਆਣੇ ਦੇ ਵਿੱਚ ਧਮਤਾਨ ਇਲਾਕਾ ਹੈ, ਉੱਥੇ 30,000 ਸੰਗਤਾਂ ਦਾ ਇਕੱਠ ਜੁੜਿਆ ਹੁੰਦਾ। ਸਤਿਗੁਰੂ ਪ੍ਰਚਾਰ ਫੇਰੀ ਤੇ ਜਾ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸ ਰਹੇ ਨੇ। ਔਰੰਗਜ਼ੇਬ ਦੇ ਕਹਿਣ ਦੇ ਉੱਪਰ ਉੱਥੋਂ ਸਿਪਾਹੀਆਂ ਨੇ ਗ੍ਰਿਫਤਾਰ ਕਰ ਲਿਆ ਤੇ 2 ਮਹੀਨੇ ਸਤਿਗੁਰਾਂ ਨੂੰ ਕੈਦ 'ਚ ਰੱਖਿਆ। 2 ਮਹੀਨੇ।
ਰਾਜਾ ਜੈ ਰਾਮ ਦੇ ਕਹਿਣ ਤੇ ਸਤਿਗੁਰਾਂ ਦੀ ਰਿਹਾਈ ਹੋਈ, ਵਿੱਚ ਪੈਣ ਤੇ ਰਿਹਾਈ ਹੋ ਗਈ। ਸਤਿਗੁਰਾਂ ਨੇ ਪ੍ਰਚਾਰ ਬੰਦ ਨਹੀਂ ਕੀਤਾ, ਪ੍ਰਚਾਰ ਇਸੇ ਤਰ੍ਹਾਂ ਹੀ ਕਰਦੇ ਰਹੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੁੱਤਰ ਬਾਬਾ ਗੋਬਿੰਦ ਰਾਏ ਦਾ ਜਨਮ ਹੋਇਆ ਤੇ ਸਤਿਗੁਰੂ ਉਦੋਂ ਵੀ ਘਰ ਨਹੀਂ ਸੀ ਬੈਠੇ, ਉਦੋਂ ਵੀ ਪ੍ਰਚਾਰ ਦੌਰਿਆਂ ਤੇ ਸਨ, ਦੁਨੀਆ ਨੂੰ ਤਾਰਨ ਦੇ ਲਈ ਜੱਦੋ ਜਹਿਦ ਕਰ ਰਹੇ ਸਨ। ਦੂਜੀ ਗ੍ਰਿਫਤਾਰੀ ਹੁੰਦੀ ਹੈ ਜੂਨ ਦੇ ਮਹੀਨੇ 'ਚ 1670 ਈਸਵੀ ਨੂੰ ਆਗਰੇ ਦੇ ਨੇੜਿਓਂ। ਜਦੋਂ ਇਹ ਗ੍ਰਿਫਤਾਰੀ ਹੁੰਦੀ ਹੈ ਤੇ ਭਾਗਾਂ ਵਾਲਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ 2 ਮਹੀਨੇ ਤੇ 13 ਦਿਨ ਕੈਦ 'ਚ ਰੱਖਿਆ ਜਾਂਦਾ ਹੈ। 2 ਮਹੀਨੇ 13 ਦਿਨਾਂ ਬਾਅਦ ਫਿਰ ਸਤਿਗੁਰਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਹੁਣ ਇਹ ਔਰੰਗਜ਼ੇਬ ਦੀ ਪਹਿਲਾਂ ਹੀ ਲੱਗਦੀ ਸੀ, ਕਿਉਂਕਿ ਇਹ ਸਰਕਾਰ ਦੀ ਉਹਨਾਂ ਨਾਲ ਲੱਗਦੀ ਹੈ ਜਿਹੜੇ ਸੱਚ ਦੀ ਆਵਾਜ਼ ਬੁਲੰਦ ਕਰਨ। ਜਿਹੜੇ ਭੋਰਿਆਂ 'ਚ ਬਹਿ ਕੇ ਤਪੱਸਿਆ ਕਰਦੇ ਨੇ, ਉਹਨਾਂ ਨੂੰ ਕਦੀ ਵੀ ਜੇਲ੍ਹਾਂ ਨਹੀਂ ਕੱਟਣੀਆਂ ਪੈਂਦੀਆਂ, ਉਹਨਾਂ ਨੂੰ ਕਦੀ ਵੀ ਕੈਦਾਂ ਨਹੀਂ ਹੁੰਦੀਆਂ। ਕੀ ਲੋੜ ਸੀ ਔਰੰਗਜ਼ੇਬ ਨੂੰ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭੋਰੇ 'ਚ ਬਹਿ ਕੇ ਤਪ ਕਰਦੇ ਹੁੰਦੇ? ਕੋਈ ਲੋੜ ਸੀ? ਔਰੰਗਜ਼ੇਬ ਕਹਿੰਦਾ ਭਾਵੇਂ ਮੇਰੇ ਨੂੰ 80 ਸਾਲ ਕਰਦੇ ਰਹਿਣ, ਭਾਵੇਂ ਸਾਰੀ ਉਮਰ ਭੋਰੇ 'ਚ ਹੀ ਬੈਠੇ ਰਹਿਣ, ਕੀ ਲੋੜ ਸੀ? ਔਰੰਗਜ਼ੇਬ ਨੂੰ ਇਹ ਲੋੜ ਨਹੀਂ ਸੀ। ਔਰੰਗਜ਼ੇਬ ਨੂੰ ਇਹ ਦਿਸ ਰਿਹਾ ਸੀ ਕਿ ਮੈਂ ਲੋਕਾਂ ਉੱਪਰ ਜ਼ੁਲਮ ਕਰ ਰਿਹਾ, ਮੈਂ ਬੇਈਮਾਨ ਆ, ਮੈਂ ਆਪਣੇ ਪਿਤਾ ਨੂੰ ਨਹੀਂ ਬਖਸ਼ਿਆ, ਆਪਣੇ ਭਰਾਵਾਂ ਨੂੰ ਨਹੀਂ ਬਖਸ਼ਿਆ। ਤੇ ਇਹ ਸਤਿਗੁਰ ਦੁਨੀਆ ਨੂੰ ਸੱਚਾਈ ਦੇ ਰਾਹ ਤੇ ਤੋਰ ਰਹੇ ਨੇ। ਜੇ ਦੁਨੀਆ ਸੱਚ ਦੇ ਰਾਹ ਤੇ ਤੁਰ ਪਈ, ਇਹਨਾਂ ਨੇ ਆਪ ਕਿਰਪਾਨਾਂ ਤਲਵਾਰਾਂ ਹੱਥਾਂ 'ਚ ਫੜ ਲਈਆਂ, ਤੇ ਸਾਡਾ ਡਰ ਕਿੱਧਰ ਜਾਏਗਾ? ਅਸੀਂ ਤੇ ਰਾਜੇ ਰਹੇ ਨਹੀਂ, ਸਾਡਾ ਹੁਕਮ ਨਹੀਂ ਮੰਨੇਗੀ ਦੁਨੀਆ। ਭਾਗਾਂ ਵਾਲਿਓ, ਭੋਰਿਆਂ 'ਚ ਬਹਿਣ ਵਾਲਿਆਂ ਤੋਂ ਸਰਕਾਰ ਨੂੰ ਕਦੀ ਵੀ ਤਕਲੀਫਾਂ ਨਹੀਂ ਹੋਈਆਂ ਹੁੰਦੀਆਂ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਭੋਰੇ 'ਚ ਬੈਠੇ ਰਹਿੰਦੇ, ਕੋਈ ਲੋੜ ਨਹੀਂ ਸੀ ਸਰਕਾਰ ਨੂੰ ਟੈਂਕ ਚਾੜਨ ਦੀ। ਲੋੜ ਸੀ? ਨਹੀਂ ਲੋੜ ਸੀ। ਪਰ ਉਹਨਾਂ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ, ਆਪਣੇ ਹੱਕ ਮੰਗੇ, ਅਨੰਦਪੁਰ ਸਾਹਿਬ ਦੇ ਮਤੇ ਦੇ ਲਈ ਜਦੋਜਹਿਦ ਕੀਤੀ, ਆਪਣੀ ਸ਼ਹੀਦੀ ਦੇ ਕੇ, ਪਰ ਸਿਰ ਨਹੀਂ ਝੁਕਾਇਆ। ਭੋਰਿਆਂ 'ਚ ਬਹਿਣ ਵਾਲਿਆਂ ਦੀਆਂ ਕਦੀ ਗ੍ਰਿਫਤਾਰੀਆਂ ਨਹੀਂ ਹੁੰਦੀਆਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਅਸੀਂ ਉਸ ਕੈਟਾਗਰੀ 'ਚ ਖੜਾ ਕਰ ਦਿੱਤਾ ਜਿਹੜੀ ਗੱਲ ਭਾਈ ਗੁਰਦਾਸ ਜੀ ਨੇ ਸਾਡੇ ਸਾਹਮਣੇ ਲਿਆਂਦੀ ਹੈ। ਭਾਈ ਗੁਰਦਾਸ ਜੀ ਬੜਾ ਪਿਆਰਾ ਜ਼ਿਕਰ ਆਪਣੀਆਂ ਪੌੜੀਆਂ 'ਚ, ਵਾਰਾਂ 'ਚ ਕਰਦੇ ਨੇ। ਉਹ ਕਹਿੰਦੇ ਨੇ, ਸਿਰ ਤਲਵਾਏ ਪਾਈਐ ਤਲਵਾਏ ਦਾ ਮੀਨਿੰਗ ਹੈ ਪੁੱਠੇ ਲਮਕ ਜਾਣਾ। ਸਿਰ ਤਲਵਾਏ ਪਾਈਏ ਚਮਗਿੱਦੜ ਚੂਹੇ। ਜੇ ਪੁੱਠੇ ਲਮਕਣ ਦੇ ਨਾਲ ਹੀ ਰੱਬ ਮਿਲਦਾ ਤੇ ਕਹਿਣ ਲੱਗੇ ਚਮਗਿੱਦੜ, ਜਿਹਨੂੰ ਆਪਾਂ ਚਾਮ ਚਿੜਕਾ ਕਹਿੰਦੇ ਆ, ਇਹ ਪੁੱਠੀਆਂ ਲਮਕੀਆਂ ਹੁੰਦੀਆਂ ਨੇ, ਚੰਬੜੀਆਂ ਹੁੰਦੀਆਂ ਨੇ ਛੱਤਾਂ ਨੂੰ। ਸਭ ਤੋਂ ਪਹਿਲਾਂ ਰੱਬ ਇਹਨਾਂ ਨੂੰ ਮਿਲਣਾ ਸੀ। ਸਿਰ ਤਲਵਾਏ ਪਾਈਏ ਚਮਗਿੱਦੜ ਜੂਹੇ। ਅਗਲਾ ਵਾਕ ਬੜਾ ਪਿਆਰਾ, ਮੜੀ ਮਸਾਣੀ ਜੇ ਮਿਲੇ ਵਿੱਚ ਖੁੱਡਾਂ ਚੂਹੇ। ਜੇ ਧਰਤੀ 'ਚ ਰਹਿਣ ਦੇ ਨਾਲ ਹੀ ਰੱਬ ਮਿਲਦਾ, ਸਭ ਤੋਂ ਪਹਿਲਾਂ ਚੂਹਿਆਂ ਨੂੰ ਮਿਲਣਾ ਸੀ। ਚੂਹੇ ਤਾਂ ਰਹਿੰਦੇ ਹੀ ਖੁੱਡਾਂ 'ਚ ਆ, ਚੂਹੇ ਤਾਂ ਰਹਿੰਦੇ ਹੀ ਭੋਰੇ ਪੱਟ ਕੇ ਆ। ਭਾਈ ਗੁਰਦਾਸ ਜੀ ਨੇ ਬੜੀ ਪਿਆਰੀ ਵਿਚਾਰ ਝੋਲੀ 'ਚ, ਸਾਡੇ ਸਮਾਜ 'ਚ ਹੋ ਰਿਹਾ, ਸਟੇਜਾਂ ਤੋਂ ਉਹ ਗੱਲਾਂ ਨਹੀਂ ਹੁੰਦੀਆਂ। ਭਗਤ ਪੂਰਨ ਸਿੰਘ ਦਾ ਨਾਮ ਮੇਰੇ ਖਿਆਲ ਨਾਲ ਸਟੇਜਾਂ ਤੋਂ ਕੋਈ ਪ੍ਰਚਾਰਕ ਲੈਂਦਾ ਹੋਏਗਾ, ਕੋਈ ਬਾਬਾ ਨਾਂ ਲੈਂਦਾ ਹੋਏਗਾ ਭਗਤ ਪੂਰਨ ਸਿੰਘ ਦਾ, ਜਿਨ੍ਹਾਂ ਨੇ ਆਪਣਾ ਜੀਵਨ ਜਿਹੜੇ ਦੁਖੀ ਸਨ, ਜਿਹੜੇ ਬਿਮਾਰ ਸਨ, ਉਹਨਾਂ ਦੀ ਸੇਵਾ ਸੰਭਾਲ ਤੇ ਲੰਘਾ ਦਿੱਤਾ। ਉਹਨਾਂ ਦਾ ਨਾਂ ਨਹੀਂ ਲਏਗਾ ਕੋਈ, ਨਾਂ ਪਤਾ ਕਿਹਨਾਂ ਦਾ ਲੈਂਦੇ ਨੇ? ਫਲਾਣੇ ਬਾਬਾ ਜੀ 12 ਸਾਲ ਭੋਰੇ 'ਚ ਬੈਠੇ ਰਹੇ, ਫਲਾਣੇ ਮਹਾਂਪੁਰਖ 20 ਸਾਲ ਭੋਰੇ 'ਚ ਬੈਠੇ ਰਹੇ। ਕਿ ਭਲਿਓ, ਚੂਹਾ ਤੇ ਰਹਿੰਦਾ ਹੀ ਖੁੱਡ 'ਚ ਹੈ, ਹੁਣ ਚੂਹੇ ਦੀ ਬਰਸੀ ਵੀ ਮਨਾਉਣੀ ਸ਼ੁਰੂ ਕਰ ਦਈਏ। ਸਾਡੇ ਸਮਾਜ ਨੇ ਉਹਨਾਂ ਦੇ ਨਾਂ ਲੈਣੇ ਸ਼ੁਰੂ ਕਰ ਦਿੱਤੇ ਜਿਹੜੇ ਦੁਨੀਆ ਤੋਂ ਡਰ ਕੇ ਭੱਜ ਕੇ ਜ਼ਮੀਨਾਂ 'ਚ ਲੁੱਕ ਗਏ, ਧਰਤੀਆਂ 'ਚ ਵੜ ਗਏ। ਸਾਡੇ ਪ੍ਰਚਾਰਕਾਂ ਨੇ ਉਹਨਾਂ ਦੇ ਨਾਂ ਨਹੀਂ ਲਏ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੁਨੀਆ ਦੇ ਲੇਖੇ ਲਾ ਦਿੱਤੀ। ਜਿਹੜੇ ਗੁਰੂ ਨਾਨਕ ਸਾਹਿਬ ਦੇ ਰਾਹ ਦੇ ਮਾਰਗ ਦੇ ਪਾਂਧੀ ਬਣੇ, ਉਹਨਾਂ ਦੇ ਨਾਂ ਨਹੀਂ ਲਏ। ਭਾਗਾਂ ਵਾਲਿਓ, ਬਾਣੀ ਦੀ ਵਿਚਾਰ ਆਪ ਕਰੋ। ਸਤਿਗੁਰ ਕਹਿੰਦੇ ਜਪ ਤਪ ਸੰਜਮ ਕਰਮ ਨਾ ਜਾਣਾ। ਨਾ ਹੀ ਮੈਂ ਜਪ ਤਪ ਕਰਦਾ ਤੇ ਨਾ ਹੀ ਮਿਥਿਹਾਸਕ ਧਰਮ ਦੇ ਨਾਂ ਤੇ ਕੀਤੇ ਹੋਏ ਕਰਮ ਕਾਂਡ ਇਹ ਵੀ ਨਹੀਂ ਮੈਂ ਕਰਦਾ। ਜਪ ਤਪ ਸੰਜਮ ਕਰਮ ਨਾ ਜਾਣਾ, ਨਾਮ ਜਪੀ ਪ੍ਰਭ ਤੇਰਾ। ਹੇ ਰੱਬ ਜੀ, ਮੈਂ ਤੁਹਾਡੇ ਗੁਣ ਗਾਉਂਦਾ, ਮੈਂ ਤੁਹਾਡੇ ਹੀ ਗੁਣ ਗਾਉਂਦਾ, ਮੈਂ ਤੁਹਾਡੇ ਮਾਰਗ ਤੇ ਚੱਲਦਾ, ਤੁਹਾਡੇ ਰਾਹ ਦਾ ਪਾਂਧੀ ਹਾਂ, ਮੈਂ ਤੁਹਾਡਾ ਸਿੱਖ ਹਾਂ, ਮੈਂ ਕੋਈ ਜਣੇ ਖਣੇ ਦਾ ਸਿੱਖ ਨਹੀਂ ਹਾਂ, ਮੈਂ ਤੁਹਾਡਾ ਸੇਵਕ ਹਾਂ। ਭਾਗਾਂ ਵਾਲਿਓ, ਕਸ਼ਮੀਰੀ ਬ੍ਰਾਹਮਣ ਆਉਂਦੇ ਨੇ, ਤੀਜੀ ਗ੍ਰਿਫਤਾਰੀ ਜਦੋਂ ਹੁੰਦੀ ਹੈ ਉਹ ਤੋਂ ਪਹਿਲਾਂ ਔਰੰਗਜ਼ੇਬ ਦੇ ਜ਼ੁਲਮ ਤੋਂ ਸਹਿਕਦੇ ਹੋਏ, ਸਹਿਮੇ ਹੋਏ ਸਨ, ਜਨੇਊ ਲੁਹਾਏ ਜਾ ਰਹੇ ਸਨ, ਤਸ਼ੱਦਦ ਕੀਤਾ ਜਾ ਰਿਹਾ ਸੀ। ਉਹ 16 ਵਿਪਰ ਮਾਮੂਲੀ ਬੰਦੇ ਨਹੀਂ ਸਨ। 16 ਵਿਪਰ 16 ਹੀ ਇਲਾਕਿਆਂ ਦੇ ਆਗੂ ਸਨ ਜਿਹੜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਆਏ ਸਨ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਆ ਕੇ ਕਹਿੰਦੇ, ਮਾਲਕ ਜੀ ਸਾਡੀ ਬੋੜੀ ਕਰੋ, ਸਾਡੀ ਰੱਖਿਆ ਕਰੋ, ਔਰੰਗਜ਼ੇਬ ਦੇ ਜ਼ੁਲਮ ਬਹੁਤ ਵੱਧਦੇ ਜਾ ਰਹੇ ਨੇ। ਹੁਣ ਵੇਖੋ ਕਿੱਡਾ ਵੱਡਾ ਭਰੋਸਾ ਹੋਏਗਾ, ਕਿੱਡਾ ਵੱਡਾ ਵਿਸ਼ਵਾਸ ਲੈ ਕੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਉਹ 16 ਵਿਪਰ ਆਏ ਹੋਣਗੇ। ਕਿੰਨਾ ਵੱਡਾ ਭਰੋਸਾ ਹੋਏਗਾ ਉਹਨਾਂ ਦਾ। ਆ ਕੇ ਕਹਿੰਦੇ, ਮਹਾਰਾਜ ਔਰੰਗਜ਼ੇਬ ਦੇ ਜ਼ੁਲਮ ਵਧਦੇ ਜਾ ਰਹੇ ਨੇ, ਸਾਡੇ ਜਨੇਊ ਲੁਹਾਏ ਜਾ ਰਹੇ ਨੇ। ਤੇ ਸਤਿਗੁਰਾਂ ਨੇ ਕੀ ਕਿਹਾ? ਕਹਿੰਦੇ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਸਿੱਖਾਂ ਦਾ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਇਸਲਾਮ ਕਬੂਲ ਕਰਵਾ ਲਾ, ਅਸੀਂ ਆਪਣੇ ਆਪ ਹੀ ਇਸਲਾਮ ਕਬੂਲ ਕਰਾ ਲਾਂਗੇ। ਉਹਨਾਂ ਨੇ ਜਾ ਕੇ ਕਹਿ ਦਿੱਤਾ। ਉਹ ਕਹਿੰਦੇ ਸਾਡਾ ਅੱਜ ਤੋਂ ਧਰਮ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਇਸਲਾਮ ਕਬੂਲ ਕਰਵਾ ਲਾ, ਅਸੀਂ ਆਪਣੇ ਆਪ ਹੀ ਮੁਸਲਮਾਨ ਬਣ ਜਾਵਾਂਗੇ, ਅਸੀਂ ਆਪਣੇ ਆਪ ਹੀ ਇਸਲਾਮ ਧਾਰਨ ਕਰਨਾ। ਕਿੱਡਾ ਵੱਡਾ ਭਰੋਸਾ ਹੋਏਗਾ। ਕੋਈ ਬੰਦਾ ਕਹਿੰਦਾ ਇਸ ਤਰ੍ਹਾਂ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਕਿੱਡਾ ਵੱਡਾ ਯਕੀਨ ਹੋਏਗਾ ਉਹਨਾਂ 16 ਵਿਪਰਾਂ ਦਾ, ਉਹਨਾਂ 16 ਪੰਡਤਾਂ ਦਾ। ਅੱਜ ਸਿੱਖ ਦਾ ਵਿਸ਼ਵਾਸ ਗੁਰੂ ਤੇ ਨਹੀਂ ਰਿਹਾ, ਅੱਜ ਸਿੱਖ ਦਾ ਹੀ ਭਰੋਸਾ ਗੁਰੂ ਤੇ ਨਹੀਂ ਰਿਹਾ। ਸਿੱਖਾ ਤੇਰੀ ਬੇਵਿਸ਼ਵਾਸੀ ਨੇ ਕਬਰਾਂ ਤੇ ਦੀਵੇ ਜਗਾ ਦਿੱਤੇ। ਤੇਰੀ ਬੇਵਿਸ਼ਵਾਸੀ ਨੇ, ਤੇਰੀ ਬੇਵਿਸ਼ਵਾਸੀ ਨੇ ਜਿਹੜੀ ਜਗ੍ਹਾ ਨੂੰ ਕੋਈ ਪੁੱਛਦਾ ਨਹੀਂ ਸੀ ਹੁੰਦਾ, ਉਸ ਜਗ੍ਹਾ ਤੇ ਵੱਡੀਆਂ ਵੱਡੀਆਂ ਕਬਰਾਂ ਤਿਆਰ ਕਰ ਦਿੱਤੀਆਂ, ਕਲਸ ਚੜਾ ਦਿੱਤੇ, ਗੁੰਬਦ ਤਿਆਰ ਕਰ ਦਿੱਤੇ ਉਸ ਜਗ੍ਹਾ ਤੇ ਜਿਹਨੂੰ ਪੁੱਛਦਾ ਕੋਈ ਨਹੀਂ ਸੀ ਹੁੰਦਾ। ਭਾਗਾਂ ਵਾਲਿਓ, ਬੇਵਿਸ਼ਵਾਸੀ ਦੇ ਨਾਲ ਸਿੱਖ ਅੱਜ ਥਿੜਕ ਗਿਆ ਗੁਰੂ ਤੋਂ। ਮੂੰਹ ਤੋਂ ਕਹਿੰਦਾ ਮੈਂ ਗੁਰੂ ਤੇਰਾ ਸਿੱਖ ਹਾਂ, ਪਰ ਵਿਸ਼ਵਾਸ ਨਹੀਂ। ਮੈਂ ਹੈਰਾਨ ਹੁੰਦਾ ਉਹ ਵਿਪਰ ਜਿਹੜੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਹਿੰਦੇ ਸਨ, ਮਹਾਰਾਜ ਸਾਡਾ ਭਰੋਸਾ ਹੈ ਤੁਹਾਡੇ ਤੇ, ਯਕੀਨ ਹੈ, ਸਾਡੀ ਬੋੜੀ ਕਰੋ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਅਸੀਂ ਦੋ ਵਕਤ ਸਵੇਰੇ ਸ਼ਾਮ ਜਾ ਕੇ ਟੱਲ ਖੜਕਾਏ, ਹੋਮ ਜੱਗ ਕੀਤੇ, ਹਵਨ ਕੀਤੇ, ਕਈ ਕੁਝ ਕੀਤਾ, ਪਰ ਸਾਡੀ ਕਿਸੇ ਨੇ ਵੀ ਬੋੜੀ ਨਹੀਂ ਕੀਤੀ, ਸਾਡੀ ਬਾਂਹ ਨਹੀਂ ਕਿਸੇ ਨੇ ਫੜੀ। ਹਿੰਦੂ ਰਾਜਿਆਂ ਨੇ ਸਾਡੀ ਬਾਂਹ ਨਹੀਂ ਫੜੀ, ਮਹਾਰਾਜ ਸਾਡੀ ਬਾਂਹ ਫੜੋ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜ਼ੁਲਮ ਦੇ ਵਿਰੁੱਧ ਬੇਈਮਾਨੀਆਂ ਦੇ ਵਿਰੁੱਧ, ਹੋ ਰਹੇ ਧੱਕਿਆਂ ਦੇ ਵਿਰੁੱਧ ਸਤਿਗੁਰੂ ਗ੍ਰਿਫਤਾਰੀ ਦੇਣ ਦੇ ਲਈ, ਸ਼ਹੀਦੀ ਪਾਉਣ ਦੇ ਲਈ ਤੁਰ ਪਏ ਕਿ ਮੈਂ ਔਰੰਗਜ਼ੇਬ ਦੇ ਨਾਲ ਗੱਲ ਕਰਾਂਗਾ, ਨਾ ਸਿਰੇ ਚੜ੍ਹੀ ਤੇ ਆਪਣਾ ਸਰੀਰ ਲੇਖੇ ਲਾ ਦੇਵਾਂਗਾ, ਪਰ ਜ਼ੁਲਮ ਦੇ ਵਿਰੁੱਧ ਡਟ ਕੇ ਰਵਾਂਗਾ, ਪੈਰ ਪਿਛਾਂਹ ਨਹੀਂ ਹਟਾਵਾਂਗਾ। ਮਲਕਪੁਰ ਰੰਗੜਾ ਰੋਪੜ ਜ਼ਿਲ੍ਹੇ 'ਚ ਹੈ। ਜਦੋਂ ਸਤਿਗੁਰੂ ਉੱਥੇ ਪਹੁੰਚਦੇ ਨੇ ਤੇ ਉੱਥੇ 12 ਜੁਲਾਈ 1675 ਈਸਵੀ ਨੂੰ ਸਤਿਗੁਰਾਂ ਦੀ ਤੀਜੀ ਗ੍ਰਿਫਤਾਰੀ ਹੁੰਦੀ ਹੈ। ਕੈਦ ਕੀਤਾ ਜਾਂਦਾ ਹੈ। ਪਿੰਜਰੇ ਦੇ ਵਿੱਚ ਸਤਿਗੁਰਾਂ ਨੂੰ ਕੈਦ ਕਰਕੇ ਦਿੱਲੀ ਲਿਜਾਇਆ ਜਾਂਦਾ ਹੈ। ਉਹ ਤੋਂ ਬਾਅਦ ਉਹ ਚਾਂਦਨੀ ਚੌਂਕ ਵਾਲੀ ਘਟਨਾ, ਤਿੰਨ ਸਿੱਖ ਨੇ ਮਹਾਰਾਜ ਦੇ ਨਾਲ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨੇ ਸਿੱਖ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਪਿੰਜਰੇ 'ਚ ਕੈਦ ਕਰਕੇ ਸਾਹਮਣੇ ਲਿਆਂਦਾ ਜਾਂਦਾ ਹੈ। ਤਿੰਨੇ ਸਿੱਖ ਸਾਹਮਣੇ ਨੇ। ਹੁਣ ਨੀਤੀ ਵੇਖੋ, ਉਹ ਕਹਿੰਦੇ ਇਹਨਾਂ ਤਿੰਨਾਂ ਨੂੰ ਪਹਿਲਾਂ ਸ਼ਹੀਦ ਕਰੀਏ, ਡਰਾਵੇ ਦਈਏ, ਜੇ ਇਹ ਮੰਨ ਗਏ ਗੁਰੂ ਨੇ ਡਰ ਜਾਣਾ ਹੈ, ਇਹਨੇ ਆਪਣੇ ਆਪ ਹੀ ਮੰਨ ਜਾਣਾ ਹੈ, ਆਪਣੇ ਆਪ ਹੀ ਇਸਲਾਮ ਧਾਰਨ ਕਰ ਲੈਣੀ ਹੈ। ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਗਿਆ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ। ਭਾਈ ਸਤੀ ਦਾਸ ਜੀ ਨੂੰ ਕੀਤਾ ਗਿਆ, ਭਾਈ ਦਿਆਲਾ ਜੀ ਨੂੰ ਕੀਤਾ ਗਿਆ। ਭਾਈ ਦਿਆਲਾ ਜੀ ਨੂੰ ਦੇਗ 'ਚ ਉਬਾਲਿਆ ਗਿਆ। ਪਾਣੀ ਗਰਮ, ਉਬਲਦਾ ਪਾਣੀ ਹੈ, ਗਰਮ ਪਾਣੀ ਹੈ। ਜਦੋਂ ਬਿਠਾਉਣ ਲੱਗੇ ਨਾ, ਜਲਾਦ ਕਹਿੰਦਾ, ਭਾਈ ਦਿਆਲਾ ਜੀ ਪਾਣੀ ਬੜਾ ਗਰਮ ਜੇ, ਸਰੀਰ ਦਾ ਕੱਖ ਨਹੀਂ ਰਹੇਗਾ, ਕੱਖ ਵੀ ਕੀ ਹੁੰਦਾ ਸਰੀਰ ਦਾ ਉਹ ਵੀ ਨਹੀਂ ਰਹੇਗਾ। ਭਾਈ ਦਿਆਲਾ ਜੀ ਨੇ ਪਤਾ ਕੀ ਕਿਹਾ, ਜਲਾਦ ਕਿਹਨੂੰ ਡਰਾਵੇ ਦੇ ਰਿਹਾ? ਇਸ ਦੇਗ ਦੇ ਵਿੱਚ ਮੇਰਾ ਮਾਲਕ ਪਹਿਲਾਂ ਗੁਰੂ ਅਰਜਨ ਸਾਹਿਬ ਬਹਿ ਚੁੱਕਾ ਹੈ, ਉਹ ਸਾਨੂੰ ਸਿਖਾ ਗਿਆ ਭਲਿਓ ਇੰਜ ਬਹੀਦਾ, ਸੱਚ ਦੀ ਖਾਤਰ ਜੇ ਜ਼ਿੰਦਗੀ ਕੁਰਬਾਨ ਵੀ ਕਰਨੀ ਪੈ ਜਾਵੇ ਤੇ ਮੈਂ ਪੈਰ ਪਿਛਾਂਹ ਨਹੀਂ ਹਟਾਵਾਂਗਾ, ਪੈਰ ਪਿੱਛੇ ਨਹੀਂ ਹਟਾਵਾਂਗਾ। ਉਸ ਯੋਧੇ ਨੇ ਆਪਣਾ ਸਰੀਰ ਲੇਖੇ ਲਾ ਦਿੱਤਾ, ਸੱਚ ਸਿਧਾਂਤ ਤੋਂ ਥਿੜਕਿਆ ਨਹੀਂ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਨੂੰ ਵੀ ਅਸਹਿ ਤਸੀਹੇ ਦੇ ਕੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ। 11 ਨਵੰਬਰ 1675 ਈਸਵੀ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ। ਉਹ ਸਤਿਗੁਰੂ ਜਿਨ੍ਹਾਂ ਨੇ ਜ਼ੁਲਮ ਦੀ ਵਿਰੁੱਧ, ਝੂਠ ਦੇ ਵਿਰੁੱਧ ਸੱਚ ਤੇ ਪਹਿਰਾ ਦੇਣ ਦੇ ਲਈ ਆਪਣੀ ਕੁਰਬਾਨੀ ਕੀਤੀ, ਅੱਜ ਸਿੱਖ ਉਹ ਕੁਰਬਾਨੀਆਂ ਨੂੰ ਭੁੱਲਦਾ ਜਾ ਰਿਹਾ ਹੈ। ਵਿਸਰ ਗਈਆਂ ਨੇ ਜ਼ਿੰਦਗੀ ਸਾਡੀ 'ਚੋਂ ਉਹ ਕੁਰਬਾਨੀਆਂ। ਅੱਜ ਅਸੀਂ ਆਪਣੇ ਗੁਰੂਆਂ ਦੇ ਵਿੱਚ ਵੀ ਵੰਡੀਆਂ ਪਾ ਕੇ ਰੱਖ ਦਿੱਤੀਆਂ, ਗੁਰੂਆਂ 'ਚ ਵੀ।
ਧਰਮ ਦੇ ਨਾਂ ਤੇ ਕਰਮ ਕਾਂਡ ਬਹੁਤ ਕੀਤੇ ਜਾ ਰਹੇ ਨੇ, ਪਰ ਧਰਮ ਨੂੰ ਕੋਈ ਕੋਈ ਨਿਭਾ ਰਿਹਾ। ਕਰਮ ਕਾਂਡ ਬਹੁਤ ਕੀਤੇ ਜਾ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ, ਕੀਰਤਨ ਹੁੰਦਾ ਹੈ, ਲੰਗਰ ਲਾ ਕੇ ਸਿੱਖ ਫੇਰ ਉੱਥੇ ਦਾ ਉੱਥੇ ਖਲੋਤਾ ਹੋਇਆ। ਆਉਂਦਾ ਹੈ ਸ਼ਹੀਦੀ ਦਿਹਾੜਾ, ਮੱਥਾ ਟੇਕ ਕੇ ਆ ਜਾਂਦਾ ਗੁਰਦੁਆਰੇ, ਫੇਰ ਉੱਥੇ ਖਲੋਤਾ ਹੋਇਆ। ਨਾ ਤੇ ਅਸੀਂ ਆਪਣੇ ਕਰਮ ਬਦਲੇ, ਨਾ ਆਪਣਾ ਜੀਵਨ ਬਦਲਿਆ। ਜਿਹੜੀ ਗੱਲ ਕਹੀ ਸੀ ਨਾ ਮਾਲਕ ਨੇ ਸਚਿਆਰ ਹੋਣ ਵਾਲੀ, ਉਹ ਸਚਿਆਰਤਾ ਜ਼ਿੰਦਗੀ 'ਚ ਨਹੀਂ ਰਹੀ। ਉਹ ਸਚਿਆਰਪੁਣਾ ਜ਼ਿੰਦਗੀ 'ਚੋਂ ਖਤਮ ਹੋ ਗਿਆ, ਜ਼ਿੰਦਗੀ ਵਿੱਚੋਂ ਸਚਿਆਰਤਾ ਨਿਕਲ ਗਈ ਹੈ। ਹਉਮੈ, ਹੰਕਾਰ, ਈਰਖਾ ਮਨੁੱਖ ਦੇ ਅੰਦਰ ਕੁੱਟ-ਕੁੱਟ ਕੇ ਭਰੀ ਪਈ ਹੈ, ਕੁੱਟ-ਕੁੱਟ ਕੇ। ਤਾਂ ਭਾਗਾਂ ਵਾਲਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਨਾਲ ਸ਼ਬਦ ਹੈ, ਇਹਦੀ ਵੀ ਵਿਚਾਰ ਕਰਾਂਗੇ। ਸਤਿਗੁਰੂ ਭੋਰਿਆਂ 'ਚ ਬਹਿਣ ਵਾਲੇ ਨਹੀਂ ਸਨ। 26 ਸਾਲ ਉਹਨਾਂ ਨੇ ਸਮਾਂ ਅਜਾਈਂ ਨਹੀਂ ਗਵਾਇਆ। ਇਹ ਤਵਾਰੀਖਾਂ ਦੇ ਪੰਨੇ ਗਵਾਹ ਨੇ। ਭੱਟ ਵਹੀਆਂ ਮੁਤਾਬਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਚਾਰ ਫੇਰਿਆਂ ਤੇ ਸਨ। ਜਦੋਂ ਗੱਲ ਕੀਤੀ ਜਾਂਦੀ ਹੈ, ਭੋਰੇ 'ਚ ਬੈਠੇ ਸੀ, ਪ੍ਰਚਾਰ ਫੇਰੀਆਂ ਕਰ ਰਹੇ ਸਨ, ਸਿੱਖ ਧਰਮ ਦਾ, ਸਿਧਾਂਤ ਦਾ, ਸੱਚਾਈ ਦਾ ਪ੍ਰਚਾਰ ਕਰ ਰਹੇ ਸਨ। ਭਾਗਾਂ ਵਾਲਿਓ, ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਕਾਹੇ ਰੇ ਬਨ ਖੋਜਣ ਜਾਈ। ਕਾਹਦੇ ਵਾਸਤੇ ਭਲਿਆ ਜੰਗਲਾਂ 'ਚ ਜਾ ਰਹੇ ਹੈ? ਜੰਗਲਾਂ 'ਚ ਰੱਬ ਥੋੜਾ ਮਿਲੇਗਾ, ਜੰਗਲਾਂ 'ਚ ਕੰਡੇ ਵੱਜਣਗੇ। ਫਰੀਦਾ ਜੰਗਲ ਜੰਗਲ ਕਿਆ ਪਵੇ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਏ। ਹਿਆਲੀਏ ਦਾ ਮੀਨਿੰਗ ਹੈ ਹਿਰਦੇ 'ਚ। ਵਸੀ ਰੱਬ ਹਿਆਲੀਏ, ਜੰਗਲ ਕਿਆ ਢੂੰਡੇ। ਜੰਗਲਾਂ 'ਚ ਕਾਹਤੋਂ ਲੱਭਦਾ ਫਿਰਦਾ? ਸਰਬ ਨਿਵਾਸੀ, ਸਰਬ ਨਿਵਾਸੀ ਦਾ ਮੀਨਿੰਗ ਹੈ ਸਾਰੀਆਂ ਜਗ੍ਹਾ ਤੇ ਵਸਣ ਵਾਲਾ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਤੇਰੇ ਸੰਗ ਵਸਿਆ ਹੋਇਆ, ਆਪਣੀ ਜ਼ਿੰਦਗੀ ਚੋਂ ਲੱਭ। ਹੁਣ ਕਈ ਵਾਰੀ ਕਿਹਾ ਜਾਂਦਾ ਰੱਬ ਜੀ ਸਾਰਿਆਂ 'ਚ ਵਸਿਆ ਹੋਇਆ, ਪਰ ਇੱਕ ਬੰਦਾ ਚੰਗੇ ਕੰਮ ਕਰ ਰਿਹਾ, ਇੱਕ ਬੰਦਾ ਮਾੜੇ ਕੰਮ ਕਰ ਰਿਹਾ, ਇੱਕ ਬੰਦਾ ਸੱਚ ਤੇ ਪਹਿਰਾ ਦੇ ਰਿਹਾ, ਇੱਕ ਬੰਦਾ ਝੂਠ ਬੋਲੀ ਜਾ ਰਿਹਾ 24 ਘੰਟੇ। ਰੱਬ ਤੇ ਸਾਰਿਆਂ 'ਚ ਵਸਿਆ ਹੋਇਆ। ਹੁਣ ਇਹ ਫਰਕ ਕੀ ਹੈ? ਇਹ ਕਾਰਨ ਕੀ ਹੈ? ਬੰਦਾ ਝੂਠ ਕਿਉਂ ਬੋਲਦਾ ਹੈ, ਈਰਖਾ ਕਿਉਂ ਰੱਖਦਾ ਆ? ਇਸ ਸ਼ਬਦ 'ਚ ਇਹ ਸ਼ੰਕਾ ਜਿਹੜਾ ਆਪਣੇ ਆਪ ਹੀ ਕਲੀਅਰ ਹੋ ਜਾਏਗਾ, ਨਿਵਰਤ ਹੋ ਜਾਏਗਾ।
ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਾਸ ਬਸਤ ਹੈ। ਪੁਹਪ ਕਹਿੰਦੇ ਨੇ ਫੁੱਲ ਨੂੰ, ਫੁੱਲ ਦੇ ਵਿੱਚ ਵਾਸ਼ਨਾ, ਖੁਸ਼ਬੂ ਇਹ ਵਸੀ ਹੋਈ ਹੈ, ਪਰ ਦਿਸਦੀ ਕਿਸੇ ਨੂੰ ਨਹੀਂ ਦਿਸੇਗੀ। ਖੁਸ਼ਬੂ ਸੁੰਘੀ ਦੀ ਹੈ, ਪਤਾ ਲੱਗ ਜਾਂਦਾ ਖੁਸ਼ਬੂ ਆ ਰਹੀ ਹੈ। ਪੁਹਪ ਮਧ ਜਿਉ ਬਾਸ ਬਸਤ ਹੈ। ਅਗਲੀ ਉਦਾਹਰਨ ਦਿੱਤੀ, ਮੁਕਰ ਮਾਹੇ ਜੈਸੇ ਛਾਈ। ਮੁਕਰ ਕਹਿੰਦੇ ਨੇ ਸ਼ੀਸ਼ੇ ਨੂੰ, ਸ਼ੀਸ਼ੇ ਦੇ ਵਿੱਚ ਆਪਣਾ ਅਕਸ ਵੇਖਣਾ, ਆਪਣਾ ਚਿਹਰਾ ਨਜ਼ਰ ਆ ਜਾਂਦਾ। ਇਸੇ ਤਰ੍ਹਾਂ ਰੱਬ ਭਲਿਆ ਤੇਰੇ ਅੰਦਰ ਵਸਿਆ ਹੋਇਆ। ਤੈਸੇ ਹੀ ਹਰ ਬਸੇ ਨਿਰੰਤਰ। ਨਿਰੰਤਰ ਦਾ ਮੀਨਿੰਗ ਹੈ ਅੰਦਰ, ਹਿਰਦੇ 'ਚ ਵਸਿਆ ਹੋਇਆ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਘਟ ਦਾ ਮੀਨਿੰਗ ਹੈ ਹਿਰਦੇ 'ਚ, ਅੰਦਰ, ਆਪਣੇ ਅੰਦਰੋਂ ਉਸ ਰੱਬ ਨੂੰ ਖੋਜ, ਆਪਣੇ ਅੰਦਰੋਂ ਪਾ। ਬਾਹਰ ਭੀਤਰ, ਬਾਹਰ ਬਾਹਰ ਬਾਹਰ, ਭੀਤਰ ਦਾ ਮੀਨਿੰਗ ਹੈ ਅੰਦਰ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਸਾਰੀਆਂ ਜਗ੍ਹਾ ਤੇ ਅੰਦਰ ਬਾਹਰ ਉਹ ਇੱਕ ਵਸ ਰਿਹਾ, ਦੂਜਾ ਨਹੀਂ ਕੋਈ, ਇੱਕ ਵਸ ਰਿਹਾ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਇਹ ਕਿਹਨੇ ਦੱਸਿਆ? ਗੁਰੂ ਨੇ ਦੱਸਿਆ। ਇਹ ਸਮਝ ਕਿਹਨੇ ਦਿੱਤੀ? ਗੁਰੂ ਨੇ। ਕਹੋ ਨਾਨਕ, ਹੇ ਨਾਨਕ ਆਖ, ਬਿਨ ਆਪਾ ਚੀਨੇ। ਆਪਾ, ਆਪਾ ਖੋਜਣ ਤੋਂ ਬਿਨਾਂ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਆ ਦਿਲ ਖੋਜਣਾ ਸੀ, ਹਿਰਦਾ, ਆਪਣੇ ਵਿਚਾਰਾਂ ਨੂੰ ਖੋਜਣਾ ਸੀ। ਕਹੋ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭ੍ਰਮ ਕੀ ਕਾਈ। ਕਾਈ ਕਹਿੰਦੇ ਨੇ ਜਾਲੇ ਨੂੰ, ਪਣਾ। ਚਬੱਚੇ 'ਚ ਪਾਣੀ ਪਾਈਦਾ ਨਾ, ਖਲੋਤਾ ਰਵੇ ਤੇ ਥੱਲੇ ਪਣਾ ਜੰਮ ਜਾਂਦਾ ਹੈ, ਜਾਲਾ ਜੰਮ ਜਾਂਦਾ। ਕਹਿਣ ਲੱਗੇ ਇਸੇ ਤਰ੍ਹਾਂ ਇਸ ਮਨ ਤੇ ਜਾਲਾ ਜੰਮਿਆ ਹੋਇਆ ਹੈ। ਇਸੇ ਕਰਕੇ ਮਨੁੱਖ ਨੂੰ ਰੱਬ ਦਾ ਦੀਦਾਰ ਨਹੀਂ ਹੋ ਰਿਹਾ, ਰੱਬ ਨੂੰ ਪਾ ਨਹੀਂ ਰਿਹਾ। ਇਹ ਕੰਧ ਹੋਈ ਪਈ ਹੈ ਵਿੱਚ। ਇਹ ਜਦੋਂ ਕੰਧ ਢਹਿ ਜਾਏਗੀ, ਵਿਕਾਰਾਂ ਦਾ ਜਾਲਾ ਸੜ ਜਾਏਗਾ, ਖਤਮ ਹੋ ਜਾਏਗਾ, ਅਕਾਲ ਪੁਰਖ ਨਾਲ ਸਾਂਝ ਪੈ ਜਾਏਗੀ, ਮਨੁੱਖ ਝੂਠ ਨਹੀਂ ਬੋਲੇਗਾ, ਫਿਰ ਸੱਚਾਈ ਤੇ ਪਹਿਰਾ ਦੇਵੇਗਾ। ਤੇ ਭਾਗਾਂ ਵਾਲਿਓ, ਇਸ ਕੰਧ ਨੂੰ ਤੋੜੀਏ, ਇਸ ਜਾਲੇ ਨੂੰ ਖਤਮ ਕਰੀਏ, ਜਿਸ ਜਾਲੇ ਦੇ ਨਾਲ ਸਾਨੂੰ ਝੂਠ ਤੇ ਦਵੈਸ਼, ਈਰਖਾ, ਹਉਮੈ ਤੇ ਇਹ ਸਾਰੇ ਗੁਣ ਸਾਡੀ ਜ਼ਿੰਦਗੀ 'ਚ ਆ ਰਹੇ ਨੇ, ਇਹਨਾਂ ਨੂੰ ਖਤਮ ਕਰੀਏ, ਕੰਧ ਟੁੱਟ ਜਾਏਗੀ, ਜਾਲਾ ਖਤਮ ਹੋ ਜਾਏਗਾ। ਤੇ ਫਿਰ ਕੀ ਹੋਏਗਾ? ਫਿਰ ਅਕਾਲ ਪੁਰਖ ਦੇ ਹੁਕਮ ਦੀ ਉਲੰਘਣਾ ਨਹੀਂ ਕਰੇਗਾ, ਫਿਰ ਇੱਕ ਗੁਰੂ ਤੇ ਭਰੋਸਾ ਰੱਖੇਗਾ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਅੱਗੇ ਸਿਰ ਨਹੀਂ ਝੁਕਾਏਗਾ, ਉਹ ਗੁਰੂ ਦਾ ਸਿੱਖ ਬਣ ਜਾਏਗਾ, ਅਕਾਲ ਪੁਰਖ ਦਾ ਸੇਵਕ ਬਣ ਕੇ ਆਪਣਾ ਜੀਵਨ ਸਚਿਆਰਾ ਬਣਾ ਲਏਗਾ। ਹੋਈਆਂ ਭੁੱਲਾਂ ਦੀ ਖਿਮਾ, ਲਫ਼ਜ਼ ਸਤਿਗੁਰਾਂ ਦੇ ਜਾਣ ਕੇ ਆਪਣੇ ਹਿਰਦੇ 'ਚ ਵਸਾਉਣੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।